ਕੋਲਕਾਤਾ ਮੈਡੀਕਲ ਕਾਲਜ ਦੀ ਰੈਜ਼ੀਡੈਂਟ ਡਾਕਟਰ ਨਾਲ ਜਬਰ ਜਨਾਹ ਮਗਰੋਂ ਬੇਰਹਿਮੀ ਨਾਲ ਹੱਤਿਆ ਕਰਨ ਦੇ ਵਿਰੋਧ ਵਿੱਚ ਪੀਸੀਐਮਐਸ ਐਸੋਸੀਏਸ਼ਨ ਪੰਜਾਬ ਦੇ ਸੱਦੇ ਤੇ ਸਿਵਲ ਹਸਪਤਾਲ ਧੂਰੀ ਵਿਖੇ ਡਾਕਟਰਾਂ ਵੱਲੋਂ ਓਪੀਡੀ ਸੇਵਾਵਾਂ ਠੱਪ ਕਰਕੇ ਰੋਸ ਪ੍ਰਦਰਸ਼ਨ ਕੀਤਾ। ਉੱਥੇ ਹੀ ਇਲਾਜ ਕਰਵਾਉਣ ਆਏ ਮਰੀਜ਼ਾਂ ਨੂੰ ਭਾਰੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ।
ਹੜਤਾਲ ਦਾ ਕਾਰਨ ਇਹ ਹੈ ਜੀ ਕਿ ਜੋ ਵੈਸਟ ਬੰਗਾਲ ਦੇ ਵਿੱਚ ਇੱਕ ਆਪਣੇ ਡਾਕਟਰ ਰੈਜ਼ੀਡੈਂਟ ਸੀਗੇ, ਜਿਨ੍ਹਾਂ ਦਾ ਰੇਪ ਹੋਇਆ ਤੇ ਉਸ ਤੋਂ ਬਾਅਦ ਮਰਡਰ ਹੋਇਆ ਗਾ, ਇੱਕ ਤਾਂ ਉਸ ਦੇ ਰੋਸ ਵਜੋਂ ਹੜਤਾਲ ਕੀਤੀ ਜਾ ਰਹੀ ਹੈ। ਦੂਜਾ ਇਹ ਹੈ ਕਿ ਇਹ ਇਹੋ ਜਿਹਾ ਹਾਦਸਾ ਆਪਣੇ ਪੰਜਾਬ ਵਿੱਚ ਨਾ ਹੋਵੇ ਜਾਂ ਕਿਤੇ ਵੀ ਹੋਰ ਭਾਰਤ ਵਿੱਚ ਨਾ ਹੋਵੇ, ਤਾਂ ਬਾਕੀ ਸਰਕਾਰ ਨੂੰ ਮੰਗ ਕੀਤੀ ਜਾ ਰਹੀ ਹੈ ਕਿ ਸਾਨੂੰ ਸੇਫਟੀ ਦਿੱਤੀ ਜਾਵੇ, ਕਿਉਂਕਿ ਆਪਦੇ ਘਰ ਤੋਂ ਬਾਅਦ ਇੱਕ ਵਰਕ ਪਲੇਸ ਹੀ ਇਹੋ ਜਿਹੀ ਥਾਂ ਹੁੰਦੀ ਹੈ ਜਿੱਥੇ ਬੰਦਾ ਸਭ ਤੋਂ ਜ਼ਿਆਦਾ ਸੇਫ ਕਰਦਾ ਗਾ। ਜੇ ਉੱਥੇ ਹੀ ਬੰਦੇ ਨਾਲ ਇਹੋ ਜਿਹਾ ਕੁਛ ਹੋ ਜਾਂਦਾ ਹੈ ਤਾਂ ਬੰਦਾ ਜਾਊਗਾ ਕਿੱਥੇ? ਉਹ ਕੋਈ ਰਾਹ ਜਾਂਦੀ ਕੁੜੀ ਤੁਰ ਨਹੀਂ ਰਹੀ ਸੀ, ਕੁਛ ਨਹੀਂ ਕਰ ਰਹੀ ਸੀ, ਜਿਹਦੇ ਨਾਲ ਉਹਦੇ ਨਾਲ ਰੇਪ ਹੈ। ਉਹ ਆਪਦੇ ਹਸਪਤਾਲ ਦੇ ਵਿੱਚ ਜੇ ਬੰਦੇ ਨਾਲ, ਡਾਕਟਰ ਨਾਲ ਹਸਪਤਾਲ ਦੇ ਵਿੱਚ ਰੇਪ ਹੋ ਰਿਹਾ, ਇਸ ਤੋਂ ਸ਼ਰਮਿੰਦਗੀ ਵਾਲੀ ਗੱਲ ਸਰਕਾਰ ਲਈ ਹੋ ਨਹੀਂ ਸਕਦੀ। ਸਾਡੀ ਪੰਜਾਬ ਸਰਕਾਰ ਨੂੰ ਸਿਰਫ ਇਹੋ ਮੰਗ ਹੈ ਕਿ ਸਾਨੂੰ ਇੱਥੇ ਸੁਰੱਖਿਆ ਪ੍ਰਦਾਨ ਕੀਤੀ ਜਾਵੇ, ਕਿਉਂਕਿ ਸਾਡੇ ਹਸਪਤਾਲ ਦੇ ਵਿੱਚ ਲੇਡੀ ਸਟਾਫ ਵੱਧ ਹੁੰਦਾ ਹੈ ਬਜਾਏ ਕਿ ਮੇਲ ਸਟਾਫ ਨਾਲੋਂ। ਨਰਸਿਸ ਵੀ ਨੇ, ਪੈਰਾਮੈਡੀਕਲ ਸਟਾਫ ਹੋਰ ਵੀ ਹੈ ਅਤੇ ਸਾਡੇ ਡਾਕਟਰ ਸਾਹਿਬਾਨ ਵੀ ਨੇ। ਉਹਨਾਂ ਦੀ ਸੇਫਟੀ ਦੇ ਲਈ ਸਾਨੂੰ ਇੱਥੇ ਸੁਰੱਖਿਆ ਦਿੱਤੀ ਜਾਵੇ ਪੰਜਾਬ ਦੇ ਹਰੇਕ ਹਸਪਤਾਲ ਦੇ ਵਿੱਚ। ਇਹ ਨਹੀਂ ਕਿ ਧੂਰੀ ਦੇ ਵਿੱਚ ਹੀ ਦਿੱਤੀ ਜਾਵੇ, ਪੰਜਾਬ ਦੇ ਹਰੇਕ ਹਸਪਤਾਲ ਦੇ ਵਿੱਚ ਜਿੱਥੇ ਵੀ ਐਮਰਜੈਂਸੀ ਚੱਲਦੀ ਹੈ ਸਾਨੂੰ ਸੁਰੱਖਿਆ ਦਿੱਤੀ ਜਾਵੇ। ਅਤੇ ਧੂਰੀ ਦੇ ਲੋਕਾਂ ਨੂੰ ਮੇਰੀ ਅਪੀਲ ਹੈ ਕਿ ਸਾਡੇ ਨਾਲ ਸਹਿਯੋਗ ਦੇਣ। ਐਮਰਜੈਂਸੀ ਸੇਵਾਵਾਂ ਬਿਲਕੁਲ ਬਹਾਲ ਹਨ, ਐਮਰਜੈਂਸੀ ਦੇ ਵਿੱਚ ਮਰੀਜ਼ ਨੂੰ ਦੇਖਿਆ ਜਾਵੇਗਾ। ਮੈਂ ਲੋਕਾਂ ਤੋਂ ਵੀ ਪੁੱਛਣਾ ਚਾਹਾਂਗਾ ਕਿ ਉਹਨਾਂ ਦੀ ਕੁੜੀ, ਜ਼ਰੂਰੀ ਨਹੀਂ ਕਿ ਡਾਕਟਰ ਹੀ ਹੋਵੇਗੀ, ਕਿਸੇ ਵੀ ਹੋਰ ਕਿੱਤੇ ਨਾਲ ਸੰਬੰਧਿਤ ਹੋ ਸਕਦੇ ਨੇ, ਉਹ ਆਪਣੀ ਕੁੜੀ ਨੂੰ ਕਿਤੇ ਬਾਹਰ ਭੇਜਦੇ ਨੇ, ਕੋਈ ਦਿੱਲੀ ਭੇਜਦਾ, ਕੋਈ ਚੰਡੀਗੜ੍ਹ ਭੇਜਦਾ, ਉੱਥੇ ਕੰਮ ਕਰਨ ਜਾਵੇ ਉਹਨਾਂ ਦੀ ਕੁੜੀ ਅਤੇ ਉੱਥੇ ਉਹਦੇ ਨਾਲ ਇਹੋ ਜਿਹਾ ਕੁਛ ਹੁੰਦਾ। ਮੈਂ ਨਹੀਂ ਕਹਿੰਦਾ ਇਹ ਡਾਕਟਰਾਂ ਦੀ ਹੜਤਾਲ ਹੈ, ਮੈਂ ਕਹਿੰਦਾ ਇਹ ਸਾਰੇ ਸਮਾਜ ਦੀ ਹੜਤਾਲ ਹੈ, ਜਿਹਦੇ ਵਿੱਚ ਕਿਸੇ ਦੀ ਵੀ ਕੁੜੀ ਹੋ ਸਕਦੀ ਸੀ ਉਹ। ਇਸ ਕਰਕੇ ਸਾਡਾ ਤੁਹਾਨੂੰ ਸਾਰਿਆਂ ਨੂੰ ਬੇਨਤੀ ਹੈ ਕਿ ਸਾਡੇ ਨਾਲ ਖੜ੍ਹੋ, ਤਾਂ ਜੋ ਆਪਾਂ ਸਰਕਾਰ 'ਤੇ ਪ੍ਰੈਸ਼ਰ ਬਣਾ ਸਕੀਏ, ਇੱਥੇ ਆਪਣੀ ਸੁਰੱਖਿਆ ਹੋਵੇ। ਜੇ ਸਾਡੀ ਸੁਰੱਖਿਆ ਹੋਊਗੀ ਤਾਂ ਤੁਹਾਡਾ ਇਲਾਜ ਹੋਊਗਾ। ਜੇ ਸਾਨੂੰ ਹੀ ਇਲਾਜ ਕਰਨ ਲੱਗੇ ਡਰ ਲੱਗੂਗਾ ਕਿ ਅਸੀਂ ਇਲਾਜ ਕਰੀਏ ਕਿਵੇਂ ਕਰੀਏ, ਤਾਂ ਇਲਾਜ ਸਹੀ ਕਦੇ ਨਹੀਂ ਹੋ ਸਕੂਗਾ।
ਹੜਤਾਲ ਹੈ, ਕੀ ਕਹਿਣਾ ਹੈ?
ਦੇਖੋ, ਹਜੇ ਤੱਕ ਉੱਥੇ ਜਿਹੜੇ ਹੋਰ ਡਾਕਟਰਸ ਨੇ ਜਿਹੜੇ ਜੇਆਰਸ਼ਿਪ ਕਰ ਰਹੇ ਨੇ, ਉਹਨਾਂ ਦੇ ਵੀ ਬਹੁਤ ਸਾਰੀਆਂ ਵੀਡੀਓਜ਼ ਆ ਰਹੀਆਂ ਨੇ ਕਿ ਉੱਥੇ ਮੌਬ ਇਕੱਠਾ ਹੋ ਕੇ ਉਹਨਾਂ ਨੂੰ ਵੀ ਥ੍ਰੈਟਨ ਕੀਤਾ ਜਾ ਰਿਹਾ ਹੈ, ਠੀਕ ਹੈ, ਜੋ ਕਿ ਬਹੁਤ ਗਲਤ ਹੈ। ਇਹਦਾ ਮਤਲਬ ਜਿਹੜੀ ਗੌਰਮੈਂਟ ਹੈ It is not efficient enough ਕਿ ਉਹ ਉਹਨਾਂ ਨੂੰ ਕਲਪ੍ਰਿਟਸ ਨੂੰ ਪਕੜ ਸਕੇ, ਠੀਕ ਹੈ, ਮੌਬ ਕੰਟਰੋਲ ਕਰ ਸਕੇ। ਹੁਣ ਜਿਹੜਾ ਬੰਦਾ ਚਲਾ ਗਿਆ, ਆਪਾਂ ਵਾਪਸ ਤਾਂ ਨਹੀਂ ਲੈ ਕੇ ਆ ਸਕਦੇ, ਬਟ ਜਿਹੜੇ ਉਹਨਾਂ ਦੇ ਨਾਲ ਕੁਲੀਗਸ ਉਹਦੇ ਜਸਟਿਸ ਲਈ ਖੜ੍ਹੇ ਨੇ, ਉਹ ਵੀ ਹੁਣ ਸੇਫ ਨਹੀਂ ਫੀਲ ਕਰ ਰਹੇ ਉੱਥੇ, ਠੀਕ ਹੈ। ਇਸੇ ਕਰਕੇ ਅਸੀਂ ਆਪਣਾ ਰੋਸ ਪ੍ਰਗਟ ਕਰਨ ਲਈ ਪੂਰੇ ਪੰਜਾਬ ਦੇ ਵਿੱਚ ਅੱਜ OPD services ਬੰਦ ਰੱਖੀਆਂ ਨੇ, ਇਲੈਕਟਿਵ ਸਰਵਿਸਿਜ਼ ਬੰਦ ਰੱਖੀਆਂ ਨੇ ਅਤੇ ਇਹੀ ਸਟਰੋਂਗ ਡਿਮਾਂਡ ਹੈ ਕਿ ਸਾਡੇ ਲਈ ਵਰਕ ਇਨਵਾਇਰਮੈਂਟ ਹੈ ਜਿਹੜਾ ਡਾਕਟਰਸ ਵਾਸਤੇ, ਪੈਰਾਮੈਡੀਕਲ ਸਟਾਫ ਵਾਸਤੇ, ਸਾਰੇ ਸਟਾਫ ਵਾਸਤੇ ਬਹੁਤ ਸੇਫ ਹੋਵੇ, ਤਾਂ ਕਿ ਅਸੀਂ ਆਪਣਾ ਜੋ ਆਊਟਪੁੱਟ ਆ ਉਹ ਹੋਰ ਅੱਛੀ ਤਰ੍ਹਾਂ ਦੇ ਸਕੀਏ।
ਧੂਰੀ ਵਾਸੀਆਂ ਨੂੰ ਕੀ ਅਪੀਲ ਕਰੋਗੇ ਅੱਜ?
ਦੇਖੋ, ਪੇਸ਼ੈਂਟਸ ਆ ਰਹੇ ਨੇ ਅੱਜ OPD ਵਾਲੇ ਕਾਫੀ ਆ ਰਹੇ ਨੇ, ਉਹਨਾਂ ਨੂੰ ਤੰਗੀ ਹੋ ਰਹੀ ਹੈ, ਅਸੀਂ ਅੰਡਰਸਟੈਂਡ ਕਰਦੇ ਹਾਂ, ਪਰ ਜੋ ਇਹ ਸਿਚੁਏਸ਼ਨ ਹੈ ਸਾਰੀ, ਉਹਦੇ ਸਾਹਮਣੇ ਇਹ ਜੋ ਉਹਦੇ ਪੇਰੈਂਟਸ ਦੇ ਨਾਲ ਜੋ ਉਹ ਫੀਲ ਕਰ ਰਹੇ ਨੇ, ਜੋ ਉੱਥੇ ਦੇ ਡਾਕਟਰਸ ਫੀਲ ਕਰ ਰਹੇ ਨੇ, ਮੇਰੇ ਖਿਆਲ ਨਾਲ ਇਹ ਚੀਜ਼ ਜਿਹੜੀ ਹੈ ਸਹਿਣ ਕਰ ਲੈਣੀ ਚਾਹੀਦੀ ਹੈ। ਅੱਜ ਦਾ ਦਿਨ ਥੋੜ੍ਹਾ ਸਾਡੇ ਨਾਲ ਕੋਆਪਰੇਟ ਕਰਨਾ ਚਾਹੀਦਾ।
ਹਾਂਜੀ ਡਾਕਟਰ ਸਾਹਿਬ, ਕੀ ਕਹੋਗੇ?
ਬਸ ਜਿਵੇਂ ਮੇਰੇ ਭਰਾ ਡਾਕਟਰ ਮਨਿੰਦਰ ਨੇ ਸਾਰਿਆਂ ਪਹਿਲਾਂ ਹੀ ਇਸ ਬਾਰੇ ਚਾਨਣਾ ਪਾ ਹੀ ਦਿੱਤਾ ਹੈ ਕਿ ਆਪਾਂ ਵਿਸ਼ਾ ਜੋ ਹੈ ਆਪਣਾ ਹੜਤਾਲ ਦਾ, ਸੋ ਬਸ ਅਸੀਂ ਲੋਕਾਂ ਨੂੰ ਇਹੀ ਅਪੀਲ ਕਰਦੇ ਹਾਂ ਵੀ ਸਾਡਾ ਸਹਿਯੋਗ ਦੇਣ ਵੱਧ ਤੋਂ ਵੱਧ, ਤਾਂ ਕਿ ਅਸੀਂ ਜੇ ਸਾਡੀ ਜਿਵੇਂ ਸੁਰੱਖਿਆ ਰਹੇਗੀ। ਸਾਡੀਆਂ ਮੰਗਾਂ ਬਿਲਕੁਲ ਜਾਇਜ਼ ਹਨ। ਅਸੀਂ ਜਿਹੋ ਜਿਹੇ ਮਾਹੌਲ ਦੇ ਵਿੱਚ ਕੰਮ ਕਰਦੇ ਹਾਂ, ਬਹੁਤ ਤਣਾਅਪੂਰਨ ਹੈ। ਇਹਦਾ ਅਸਰ ਇਕੱਲਾ ਡਾਕਟਰਾਂ ਦੀ ਸਿਹਤ ਦੇ ਉੱਤੇ ਪਲੱਸ ਉਹਨਾਂ ਦੇ ਪਰਿਵਾਰ ਦੇ ਉੱਤੇ ਵੀ ਪੈਂਦਾ ਹੈ। ਖਾਸ ਕਰਕੇ ਰਾਤ ਨੂੰ ਫੀਮੇਲ ਸਟਾਫ ਬਿਲਕੁਲ ਇਕੱਲਾ ਹੁੰਦਾ ਹੈ ਹਸਪੀਟਲ ਵਿੱਚ। ਦਿਨ ਵੇਲੇ ਤਾਂ ਬਹੁਤ ਹਸਪਤਾਲ 'ਚ ਕਾਫੀ ਲੋਕ ਹੁੰਦੇ ਨੇ, ਪਰ ਰਾਤ ਨੂੰ ਸਿਰਫ 3-4 ਜਣੇ ਰਹਿੰਦੇ, ਸਟਾਫ ਨਰਸਾਂ ਬਿਲਕੁਲ ਇਕੱਲੀਆਂ ਹੁੰਦੀਆਂ ਹਨ। ਅਤੇ ਇਸ ਕਰਕੇ ਰਾਤ ਨੂੰ ਇਹੋ ਜਿਹੀ ਜਿਹੜੀ ਘਟਨਾ ਹੈ, ਲੋਕ ਸ਼ਰਾਰਤੀ ਅਨਸਰ, ਕੋਈ ਸ਼ਰਾਬੀ, ਕੋਈ ਕਿਸ ਤਰ੍ਹਾਂ ਦੇ ਹਸਪਤਾਲ 'ਚ ਆਉਂਦੇ ਹਨ, ਉਹਨਾਂ ਨਾਲ ਬਹੁਤ ਵਾਰੀ ਹੁੰਦਾ ਕਿ ਮਿਸਬਿਹੇਵ ਕੀਤਾ ਜਾਂਦਾ, ਜਿਹੜਾ ਕਿ ਅਸੀਂ ਇਗਨੋਰ ਕਰਦੇ ਰਹਿੰਦੇ। ਕਈ ਵਾਰੀ ਅਸੀਂ ਲੋਕੀ ਦੱਸਦੇ ਵੀ ਨਹੀਂ, ਕਈ ਵਾਰੀ ਸਹਿਮ ਜਾਂਦੇ, ਡਰ ਜਾਂਦੇ। ਅਸੀਂ ਇਹੀ ਚੀਜ਼ ਦੀ ਵੇਟ ਕਰਦੇ ਹਾਂ ਵੀ ਕੋਈ ਵੱਡਾ ਹਾਦਸਾ ਹੋਊਗਾ, ਫੇਰ ਹੀ ਆਪਾਂ ਦੇਖਾਂਗੇ। ਸੋ ਅਸੀਂ ਇਹੀ ਅਪੀਲ ਕਰਦੇ ਹਾਂ ਵੀ ਕੋਈ ਵੱਡਾ ਹਾਦਸਾ ਹੋਣ ਤੋਂ ਪਹਿਲਾਂ ਹੀ ਇਸ ਚੀਜ਼ ਨੂੰ ਨੱਥ ਪਾਉਣੀ ਚਾਹੀਦੀ ਹੈ, ਵੀ ਸਰਕਾਰ ਨੂੰ ਚਾਹੀਦਾ ਵੀ ਇੱਥੇ ਕੋਈ ਪੁਲਿਸ ਦੀ ਸਾਨੂੰ ਸੁਰੱਖਿਆ ਮੁਹੱਈਆ ਕਰਾਵੇ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸਮੂਹ ਧੂਰੀ ਨਿਵਾਸੀਆਂ ਤੋਂ, ਮਰੀਜ਼ਾਂ ਤੋਂ ਹੱਥ ਬੰਨ੍ਹ ਕੇ ਖਿਮਾ ਚਾਹੁੰਦਾ ਕਿ ਤੁਹਾਨੂੰ ਤੁਹਾਡੇ ਇਲਾਜ ਦੇ ਵਿੱਚ, ਦਵਾਈ ਦੇ ਵਿੱਚ ਵਿਘਨ ਪਿਆ। ਤੁਹਾਡੀ ਤਕਲੀਫ ਨੂੰ ਮੈਂ ਜਾਇਜ਼ ਸਮਝਦਾ, ਪਰ ਇੱਕ ਵਾਰੀ ਸੌਣ ਤੋਂ ਪਹਿਲਾਂ ਆਪਣੇ ਛਾਤੀ 'ਤੇ ਹੱਥ ਰੱਖ ਕੇ ਸੌਂਇਓ ਵੀ ਉਹ ਕੁੜੀ ਜਿਹਦੇ ਨਾਲ 30-31 ਸਾਲ ਦੀ ਉਮਰ ਮਾਪਿਆਂ ਨੇ ਪੜ੍ਹਾਈ, ਆਪਣੇ ਜੇਬ ਦੇ ਵਿੱਚੋਂ ਪੈਸੇ ਖਰਚ ਕੇ, ਔਨ ਡਿਊਟੀ ਉਹਦੇ ਨਾਲ ਬਲਾਤਕਾਰ ਹੋਇਆ, ਉਹਦੇ ਨਾਲ ਐਡਾ ਮਾੜਾ ਵਿਵਹਾਰ ਹੋਇਆ, ਉਹਦਾ ਕਤਲ ਹੋਇਆ। ਜੇ ਤੁਸੀਂ ਮੇਰੀ ਉਮਰ ਦੇ ਹੋ ਤਾਂ ਉਹਨੂੰ ਧੀ ਸਮਝਿਓ, ਜੇ ਉਹ ਤੋਂ ਛੋਟੀ ਉਮਰ ਦੇ ਹੋ ਤਾਂ ਭੈਣ ਸਮਝਿਓ। ਇਹ ਸਮਝ ਕੇ ਸੋਇਓ ਵੀ ਮੇਰੀ ਬੱਚੀ ਨਾਲ ਬਲਾਤਕਾਰ ਹੋਇਆ, ਤੁਹਾਡੀ ਦੁੱਖ ਤਕਲੀਫ ਸਾਰੀਆਂ ਭੁੱਲ ਜਾਣਗੀਆਂ, ਇਹ ਸਾਰੀਆਂ ਗੱਲਾਂ ਪਾਸੇ ਰਹਿ ਜਾਣਗੀਆਂ। ਜੇ ਅਸੀਂ ਆਪਣੇ ਬੱਚਿਆਂ ਨੂੰ ਪੜ੍ਹਾ ਲਿਖਾ ਕੇ ਬਲਾਤਕਾਰ ਕਰਕੇ ਮਰਵਾਉਣਾ ਤਾਂ ਧਿਰਗ ਐਸੇ ਸਮਾਜ ਦੇ, ਧਿਰਗ ਐਸੀਆਂ ਸਰਕਾਰਾਂ ਦੇ। ਅਸੀਂ ਅੱਜ ਇੱਥੇ ਨਿਮਰਤਾ ਸਹਿਤ ਲੋਕਾਂ ਤੋਂ ਵੀ ਮੰਗ ਕਰਦੇ ਹਾਂ ਤੇ ਪੰਜਾਬ ਸਰਕਾਰ ਤੋਂ ਵੀ ਮੰਗ ਕਰਦੇ ਹਾਂ ਕਿ ਇਹ ਕਲਕੱਤਾ ਸਰਕਾਰ ਤੇ ਪ੍ਰੈਸ਼ਰ ਪਾਵੇ ਕਿ ਸਮੂਹ ਲੋਕ ਪੰਜਾਬ ਦੇ ਉਸ ਬੱਚੀ ਦੇ ਦੁੱਖ ਦੇ ਉਹਦੇ ਨਾਲ ਨੇ।
ਉਹਦਾ ਜਲਦੀ ਤੋਂ ਜਲਦੀ ਜੋ ਇਨਸਾਫ ਆ ਉਹਦੇ ਮਾਪਿਆਂ ਨੂੰ ਦਿੱਤਾ ਜਾਵੇ। ਉਹਨਾਂ ਦੀ ਬੱਚੀ ਮੁੜ ਤਾਂ ਨਹੀਂ ਸਕਦੀ, ਪਰ ਆਉਣ ਵਾਲੇ ਸਮੇਂ 'ਚ ਅਜਿਹਾ ਕੁਝ ਨਾ ਵਾਪਰੇ, ਇਸ ਗੱਲ ਨੂੰ ਧਿਆਨ ਰੱਖ ਕੇ ਅਸੀਂ ਆਪਣੀ ਅੱਜ ਦੀ ਦੁੱਖ ਤਕਲੀਫ ਸਹਿ ਲਈਏ। ਤੁਹਾਡਾ ਸਾਰਿਆਂ ਦਾ ਇੱਕ ਵਾਰੀ ਫੇਰ ਧੰਨਵਾਦ। ਵਾਹਿਗੁਰੂ ਜੀ।
ਡਾਕਟਰਾਂ ਦੀ ਹੜਤਾਲ ਦੇ ਵਿੱਚ ਸ਼ਾਮਲ ਹੋਏ ਹੋ।
ਬਸ ਜੀ, ਮੈਂ ਤਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤਾਂ ਕਹਿੰਦਾ ਵੀ ਡਾਕਟਰਾਂ ਨਾਲ ਸਹਿਯੋਗ ਸਾਰੀ ਪਬਲਿਕ ਨੂੰ ਦੇਣਾ ਚਾਹੀਦਾ ਹੈ। ਜੇ ਡਾਕਟਰ ਨੇ ਤਾਂ ਲੋਕ ਆ, ਜੇ ਡਾਕਟਰ ਨਹੀਂ ਤਾਂ ਕੁਛ ਨਹੀਂ ਹੈਗਾ। ਡਾਕਟਰਾਂ ਤੋਂ ਵੱਡੀ ਕੋਈ ਚੀਜ਼ ਨਹੀਂ। ਡਾਕਟਰਾਂ ਨੇ ਪੈਸੇ ਲਾਏ ਨੇ ਬੱਚਿਆਂ ਤੇ, ਆਪਦਿਆਂ ਤੇ, ਇੰਨੇ ਇੰਨੇ ਕਰੋੜਾਂ ਰੁਪਈਆ ਖਰਚ ਕੇ ਲੋਕ ਆਪਦੇ ਬੱਚਾ ਪੜ੍ਹਾਈ ਕਰਾਉਂਦੇ। ਇੱਕ ਬੱਚੇ ਦੀ ਸਟੇਜ 30 31 ਸਾਲ ਦੀ ਉਮਰ ਦੇ ਵਿੱਚ ਉਹਦੀ ਡੈਥ ਹੋ ਜੇ ਜਾਂ ਉਹਦੇ ਨਾਲ ਇਹੋ ਜਿਹਾ ਘਟਨਾ ਵਾਪਰ ਜੇ, ਬਸ ਨਿੰਦਕਯੋਗ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਹੜਤਾਲ ਹੈ ਵੈਸੇ ਬਹੁਤ ਮੰਦਭਾਗੀ ਹੈ। ਇਹਦੇ ਵਿੱਚ ਸਾਨੂੰ ਹੜਤਾਲ ਤੋਂ ਪਹਿਲਾਂ ਵੀ ਸਾਡੇ ਇੱਥੇ ਜਿਹੜਾ ਧੂਰੀ ਦਾ ਹਸਪੀਟਲ ਹੈ, ਇਹਦਾ ਬਹੁਤ ਜ਼ਿਆਦਾ ਹੀ ਬੁਰਾ ਹਾਲ ਹੈ, ਕਿਉਂਕਿ ਇੱਥੇ ਕੋਈ ਸੁਵਿਧਾਵਾਂ ਨਹੀਂ। ਕਈ ਵਾਰੀ ਤਾਂ ਇੱਥੇ ਐਮਰਜੈਂਸੀ ਦੇ ਵਿੱਚ ਜਾਂਦੇ ਹਾਂ, ਇੱਕ ਦਿਨ ਮੈਨੂੰ ਸੈਪਟਰੋਨ ਗੋਲੀ ਦੀ ਲੋੜ ਪੈ ਗਈ ਅਤੇ ਉਹ ਗੋਲੀ ਤੱਕ ਨਹੀਂ ਮਿਲੀ। ਬਹੁਤ ਮਤਲਬ ਕਿ ਇੱਥੇ ਖਾਸ ਕਰਕੇ ਜਿਹੜੇ ਸਾਡੇ ਗਰੀਬ ਲੋਕ ਨੇ, ਦਲਿਤ ਲੋਕ ਨੇ, ਉਹਨਾਂ ਨੂੰ ਬੜਾ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ। ਅਤੇ 20-22 ਡਾਕਟਰਾਂ ਦਾ ਹਸਪੀਟਲ ਹੈ ਅਤੇ ਡਾਕਟਰ ਇੱਥੇ ਸਾਰੇ 7-8 ਨੇ। ਬਹੁਤ ਜ਼ਿਆਦਾ ਪ੍ਰੋਬਲਮ ਆਉਂਦੀ ਹੈ ਗਰੀਬ ਲੋਕਾਂ ਨੂੰ।
ਕੀ ਮੰਗ ਕਰਦੇ ਹੋ?
ਮੰਗ ਕਰਦੇ ਹਾਂ ਜੀ ਇੱਥੇ ਡਾਕਟਰ ਪੂਰੇ ਹੋਣੇ ਚਾਹੀਦੇ ਨੇ, ਸਟਾਫ ਪੂਰਾ ਹੋਣਾ ਚਾਹੀਦਾ ਅਤੇ ਇੱਥੇ ਡੇ ਨਾਈਟ ਪੂਰੀ ਸਰਵਿਸ ਅਤੇ ਸਾਡੇ ਜਿਹੜੇ ਐਸਸੀ ਵਰਗ ਦੇ ਲੋਕ ਨੇ ਉਹਨਾਂ ਨੂੰ ਕੋਈ ਪ੍ਰੋਬਲਮ ਨਾ ਆਵੇ, ਜਿਹੜੇ ਗਰੀਬ ਲੋਕ ਨੇ।
ਸਰਕਾਰ ਤੋਂ ਕੀ ਮੰਗ ਕਰਦੇ ਹੋ?
ਸਰਕਾਰ ਤੋਂ ਇਹ ਜੀ ਵੀ ਦਵਾਈ ਬੂਟੀ ਸਾਰੀ ਪੂਰੀ ਮਿਲੇ, ਡਾਕਟਰ ਪੂਰੇ ਹੋਣ ਅਤੇ ਪੂਰੇ ਡਾਕਟਰ, ਪੂਰਾ ਸਟਾਫ, ਨਰਸ ਸਾਰਾ ਕੁਛ ਹੋਣਾ ਚਾਹੀਦਾ ਇੱਥੇ।
ਕੀ ਨਾਮ ਹੈ ਭੈਣ ਤੇਰਾ?
ਜੀਤ ਕੌਰ ਆ ਵੀਰੇ।
ਕੀ ਕਹੋਗੇ ਅੱਜ ਜਿਹੜੀ?
ਅਸੀਂ ਇਹ ਕਹਿੰਦੇ ਵੀਰੇ ਵੀ ਜਾਂ ਹੜਤਾਲ ਹੁੰਦੀ ਆ, ਮਰੀਜ਼ਾਂ ਨੂੰ ਜਾਂ ਤਾਂ ਇੱਥੇ ਲਿਖ ਕੇ ਲਾਇਆ ਕਰਨ, ਮਰੀਜ਼ ਪਰੇਸ਼ਾਨ ਨਾ ਹੋਣ, ਜਾਂ ਫਿਰ ਇੱਥੇ ਡਾਕਟਰ ਚਾਹੀਦੇ ਨੇ। ਡਾਕਟਰ ਕੋਈ ਇੱਕ ਮਿਲਦਾ ਗਾ, ਇੱਕ ਮਿਲਦਾ ਨਹੀਂ। 3 ਦਿਨ ਹੋ ਗਏ ਅੱਜ ਸਾਨੂੰ ਮੁੜਦਿਆਂ ਨੂੰ ਭਕਾਈ ਕਰਕੇ।
ਕੀ ਮੰਗ ਕਰਦੇ ਹੋ ਸਰਕਾਰ?
ਮੰਗ ਇਹੀ ਕਹਿੰਦੇ ਸਰਕਾਰ ਨੂੰ ਵੀ ਭਾਈ ਜਾਂ ਤਾਂ ਇੱਥੇ ਲਿਖ ਕੇ ਲਾਉਣ ਜਾਂ ਇੱਥੇ ਡਾਕਟਰ ਆਉਣ, ਸਾਡੀ ਭਕਾਈ ਬਾਜੀ ਨਾ ਹੋਵੇ।
प्रॉपर्टी बेचने और खरीदने के लिए संपर्क करें फेयर डील प्रॉपर्टीज।